ਐਂਟੀ ਬੰਦੇ ਉਹਨੂੰ ਅਸੀਂ ਮੰਨ ਲਓ ਉਹਦੇ ਨਾਲ ਸਾਡਾ ਪੰਗਾ ਵਾ, ਇਹ ਬੰਦੇ ਨੇ 3500 ਰੁਪਈਆ ਲੈ ਕੇ।
ਕਿਹੜਾ ASI ਵਿਖਾਏਗਾ?
ASI Kuldeep Singh, ਆਓ ਜੀ।
ਵਿਖਾਏਗਾ ਕਿਹੜਾ?
ਲੁਕਦਾ ਜੀ, ਲੁਕਦਾ ਹੁਣ।
ਕਿਹੜਾ, ਵਿਖਾ ਖਾਂ।
ਲੁਕਦਾ ਇਹਨੇ ਮੇਰੇ ਤੋਂ 3500 ਰੁਪਈਆ ਮੈਂ ਦੇ ਕੇ ਆਇਆ ਉਹਦੇ।
ਕਿਹੜਾ?
ਆਵੇ ਅੰਦਰ ਵੜ ਗਿਆ, ਕਿੱਧਰ ਆਓ ਜੀ।
ਅੰਦਰ ਆਪਾਂ ਵੀਡੀਓ ਨਹੀਂ ਲਿਜਾ ਸਕਦੇ, ਜੇ ਬਾਹਰ ਹੈਗਾ ਤਾਂ ਦੱਸ।
ਅੰਦਰ ਨਹੀਂ ਜਾ ਸਕਦੇ ਬਾਈ।
ਸੋ ਆਹ ਹਾਲਾਤ ਆ ਪੰਜਾਬ ਪੁਲਿਸ ਦੇ। ਪਹਿਲਾਂ ਹੀ ਬੜੀ ਮਸ਼ਹੂਰ ਆ ਇਹ ਚੋਰਾਂ ਤੇ ਠੱਗਾਂ ਦੇ ਨਾਂ ਤੇ, ਕਿਉਂਕਿ ਲੁਟੇਰੇ ਪੰਜਾਬ ਪੁਲਿਸ ਦੇ ਵਿੱਚ ਬੈਠੇ ਹੋਏ ਆ, ਇਹਦੇ ਕੋਈ ਸ਼ੱਕ ਨਹੀਂ ਹੈ। ਝੂਠੇ ਪਰਚੇ ਪਾ ਦਿੰਦੇ ਆ, ਜੇ ਤਾਂ ਪੈਸੇ ਦੇ ਦਿਓ ਤਾਂ ਸੁੱਟ ਦਿੰਦੇ ਆ, ਨਹੀਂ ਪਰਚੇ ਤੇ ਤੁੰਨ ਦਿੰਦੇ ਆ।
ਪੈਸੇ ਲੈ ਲੈ ਕੇ
ਨੌਜਵਾਨ ਨੂੰ ਮਾਰੀਂ ਆਵਾਜ਼ ਹੁਣ ਬਾਹਰ।
ਮੇਰੇ ਤੇ ਕੋਲ
ਸੋ ਆਹ ਹਾਲਾਤ ਆ ਮੋਗੇ ਕਚਹਿਰੀਆਂ ਦੇ ਵਿੱਚ ਆ, ਜਿਹੜਾ 307 ਦਾ ਪਰਚਾ ਕਹਿੰਦੇ ਸਾਡੇ ਉੱਤੇ ਪਾਤਾ। ASI ਨੇ ਪੈਸੇ ਆ ਜਿਹੜੇ ਲੈ ਲਏ ਆ, ਉਲਟਾ ਜਿਹੜਾ ਪਰਚਾ ਪਾਤਾ। ਸੋ ਇਹ ਹਾਲਾਤ ਆ, ਇਹ ਤਾਂ ਹੀ ਪੰਜਾਬ ਪੁਲਿਸ ਨੂੰ ਚੋਰ ਕਿਹਾ ਜਾਂਦਾ, ਤਾਂ ਹੀ ਪੰਜਾਬ ਪੁਲਿਸ ਦੇ ਉੱਤੇ ਧੱਬੇ ਲੱਗਦੇ ਆ। ਕੁਝ ਅਫਸਰ ਆ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਮਾੜੇ ਅਨਸਰ ਆ ਜਿਹੜੇ, ਉਹ ਪੰਜਾਬ ਪੁਲਿਸ ਦਾ ਨਾਂ ਜਿਹੜਾ ਬਦਨਾਮ ਕਰ ਰਹੀ ਆ। ਸੋ ਇਹੋ ਜਿਹੇ ਮਾੜੇ ਅਫਸਰਾਂ ਤੇ ਸਕੰਜਾ ਕੱਸਣਾ ਚਾਹੀਦਾ। ਹੁਣ ਭੱਜ ਕਿੱਧਰ ਲੁੱਕ ਗਿਆ?
ਵੀਰੇ ਖੇਡਦੇ, ਮੈਨੂੰ 7 ਸਾਲ ਹੋ ਗਏ ਖੇਡਦੇ ਨੂੰ, ਇਹ ਬੰਦੇ ਨੇ ਮੇਰੀ ਮੈਂ ਕ੍ਰਿਕਟ ਖੇਡ, ਮੈਨੂੰ ਧੱਕਾ ਦਿੱਤਾ ਇਹ ਬੰਦੇ ਨੇ, ਹੁਣ ਲੁਕਦਾ ਜੀ ਇਹ।
ਕੀ ਖੇਡ ਖੇਡਦੇ ਤੁਸੀਂ? ਕੀ ਹੋਇਆ ਵੀਰੇ?
ਇਹ ASI Kuldeep Singh.
ਕਿੱਥੇ, ਕਿਹੜੇ ਥਾਣੇ 'ਚ ਆ?
ਥਾਣਾ ਸਮਾਲਸਰ। ਇਹ ਮਾਮਾ, ਚੁੱਪ।
ਥਾਣਾ ਸਮਾਲਸਰ।
ਬਾਈ ਜੀ, ASI Kuldeep Singh, ਥਾਣਾ ਸਮਾਲਸਰ, ਇਹਦਾ ਇਹ ਫਰੀਦਕੋਟ ਦਾ ਇਹ। ਮੈਂ 3500 ਰੁਪਏ ਇਹਨੂੰ ਦੇ ਕੇ ਆਇਆ। ਮੈਂ ਵੈਸਟਰਨ ਯੂਨੀਅਨ 'ਚ ਖੜਾ ਸੀ। ਮਾਮੇ ਚੁੱਪ। ਮੈਂ ਵੈਸਟਰਨ ਯੂਨੀਅਨ 'ਚ ਖੜਾ ਸੀਗਾ ਜੀ, ਤੇ ਇਹਨੇ ਮੈਨੂੰ ਫੋਨ ਲਾਇਆ, ਕਹਿੰਦਾ, "ਸੁਖਦੇਵ ਸਿੰਘ ਕਿੱਥੇ ਆ?" ਮੈਂ ਕਿਹਾ ਜੀ ਮੈਂ ਵੈਸਟਰਨ ਯੂਨੀਅਨ 'ਚ ਆ। ਕਹਿੰਦਾ ਆ ਜਾ। ਕਹਿੰਦਾ ਇਹਨੇ ਫੋਨ ਤੇ ਪੈਸੇ ਨਹੀਂ ਕਿਹਾ। ਤੇ ਮੇਰੇ ਕੋਲੇ ਮੈਂ ਪ੍ਰੂਫ ਹੈ ਜੀ ਮੇਰੇ ਕੋਲੇ, 3500 ਰੁਪਈਆ ਲਿਆ ਇਹ ਬੰਦੇ ਨੇ ਮੇਥੋਂ। ਦੋਨਾਂ ਭਰਾਵਾਂ ਤੇ 308 ਧਾਰਾ ਲਵਾਈ। ਜਿਹੜੇ ਬੰਦੇ ਨੇ ਮੇਰੇ ਭਰਾ ਦੀ ਉਹਨੇ ਪੱਗ ਲਾਹੀ ਐਂਟੀਆਂ ਨੇ। ਮੈਂ ਐਂਟੀ ਬੰਦੇ ਉਹਨੂੰ ਅਸੀਂ ਮੰਨ ਲਓ ਉਹਦੇ ਨਾਲ ਸਾਡਾ ਪੰਗਾ ਵਾ, ਇਹ ਬੰਦੇ ਨੇ 3500 ਰੁਪਈਆ ਲੈ ਕੇ।
ਕਿਹੜਾ ASI ਵਿਖਾਏਗਾ?
ASI Kuldeep Singh, ਆਓ ਜੀ।
ਵਿਖਾਏਗਾ ਕਿਹੜਾ?
ਲੁਕਦਾ ਜੀ, ਲੁਕਦਾ ਹੁਣ।
ਕਿਹੜਾ, ਵਿਖਾ ਖਾਂ।
ਲੁਕਦਾ ਇਹਨੇ ਮੇਰੇ ਤੋਂ 3500 ਰੁਪਈਆ ਮੈਂ ਦੇ ਕੇ ਆਇਆ ਉਹਦੇ।
ਕਿਹੜਾ?
ਆਵੇ ਅੰਦਰ ਵੜ ਗਿਆ, ਕਿੱਧਰ ਆਓ ਜੀ।
ਅੰਦਰ ਆਪਾਂ ਵੀਡੀਓ ਨਹੀਂ ਲਿਜਾ ਸਕਦੇ, ਜੇ ਬਾਹਰ ਹੈਗਾ ਤਾਂ ਦੱਸ।
ਅੰਦਰ ਨਹੀਂ ਜਾ ਸਕਦੇ ਬਾਈ।
ਸੋ ਆਹ ਹਾਲਾਤ ਆ ਪੰਜਾਬ ਪੁਲਿਸ ਦੇ। ਪਹਿਲਾਂ ਹੀ ਬੜੀ ਮਸ਼ਹੂਰ ਆ ਇਹ ਚੋਰਾਂ ਤੇ ਠੱਗਾਂ ਦੇ ਨਾਂ ਤੇ, ਕਿਉਂਕਿ ਲੁਟੇਰੇ ਪੰਜਾਬ ਪੁਲਿਸ ਦੇ ਵਿੱਚ ਬੈਠੇ ਹੋਏ ਆ, ਇਹਦੇ ਕੋਈ ਸ਼ੱਕ ਨਹੀਂ ਹੈ। ਝੂਠੇ ਪਰਚੇ ਪਾ ਦਿੰਦੇ ਆ, ਜੇ ਤਾਂ ਪੈਸੇ ਦੇ ਦਿਓ ਤਾਂ ਸੁੱਟ ਦਿੰਦੇ ਆ, ਨਹੀਂ ਪਰਚੇ ਤੇ ਤੁੰਨ ਦਿੰਦੇ ਆ।
ਪੈਸੇ ਲੈ ਲੈ ਕੇ
ਨੌਜਵਾਨ ਨੂੰ ਮਾਰੀਂ ਆਵਾਜ਼ ਹੁਣ ਬਾਹਰ।
ਮੇਰੇ ਤੇ ਕੋਲ
ਸੋ ਆਹ ਹਾਲਾਤ ਆ ਮੋਗੇ ਕਚਹਿਰੀਆਂ ਦੇ ਵਿੱਚ ਆ, ਜਿਹੜਾ 307 ਦਾ ਪਰਚਾ ਕਹਿੰਦੇ ਸਾਡੇ ਉੱਤੇ ਪਾਤਾ। ASI ਨੇ ਪੈਸੇ ਆ ਜਿਹੜੇ ਲੈ ਲਏ ਆ, ਉਲਟਾ ਜਿਹੜਾ ਪਰਚਾ ਪਾਤਾ। ਸੋ ਇਹ ਹਾਲਾਤ ਆ, ਇਹ ਤਾਂ ਹੀ ਪੰਜਾਬ ਪੁਲਿਸ ਨੂੰ ਚੋਰ ਕਿਹਾ ਜਾਂਦਾ, ਤਾਂ ਹੀ ਪੰਜਾਬ ਪੁਲਿਸ ਦੇ ਉੱਤੇ ਧੱਬੇ ਲੱਗਦੇ ਆ। ਕੁਝ ਅਫਸਰ ਆ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਮਾੜੇ ਅਨਸਰ ਆ ਜਿਹੜੇ, ਉਹ ਪੰਜਾਬ ਪੁਲਿਸ ਦਾ ਨਾਂ ਜਿਹੜਾ ਬਦਨਾਮ ਕਰ ਰਹੀ ਆ। ਸੋ ਇਹੋ ਜਿਹੇ ਮਾੜੇ ਅਫਸਰਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ। ਹੁਣ ਭੱਜ ਕਿੱਧਰ ਲੁੱਕ ਗਿਆ?
ਵੀਰੇ ਖੇਡਦੇ, ਮੈਨੂੰ 7 ਸਾਲ ਹੋ ਗਏ ਖੇਡਦੇ ਨੂੰ, ਇਹ ਬੰਦੇ ਨੇ ਮੇਰੀ ਮੈਂ ਕ੍ਰਿਕਟ ਖੇਡਦਾ ਸੀ 7 ਸਾਲ, ਇਹ ਬੰਦੇ ਨੇ 2 ਸਾਲ ਮੇਰੇ ਖਰਾਬ ਕਰਾਤੇ।
ਕੀ ਖੇਡ ਖੇਡਦੇ ਤੁਸੀਂ?
5 ਮਹੀਨੇ ਮੈਂ ਜੇਲ੍ਹ ਚ ਲਾ ਕੇ ਆਇਆ ਤੇ ਮੇਰਾ ਕੋਈ ਕਸੂਰ ਨਹੀਂ ਜੀ ਸਾਡੇ ਦੋਵਾਂ ਭਰਾਵਾਂ ਦਾ। ਇਹ ਬੰਦੇ ਨੇ ਸ਼ਰੇਆਮ ਧੱਕਾ ਕੀਤਾ। ਪ੍ਰਗਟ ਸਿੰਘ ਪੱਗੇ ਨਾਲ ਰਲ ਕੇ ਇਹ ਬੰਦਾ ਗਰੀਬਾਂ ਨਾਲ ਧੱਕਾ ਕਰਦਾ। ਜਿਹੜਾ ਗਰੀਬ ਬੰਦਾ ਕੋਈ 15,000 ਜਿਹਨੇ ਜੋੜਨਾ ਹੁੰਦਾ, ਇਹ ਬੰਦੇ ਇੱਕ ਦਿਨ ਚ ਕੋਈ 200-400 ਵਾਲੇ ਨਸ਼ੇ ਕਰਨ ਵਾਲੇ ਬੰਦੇ ਨੂੰ ਚੁਕਾ ਕੇ ਉਹ 10-15,000, 10-15,000 ਰੁਪਈਆ ਇਹ ਇੱਕ ਵਾਰ ਚ ਲੈ ਲੈਂਦੇ ਆ, ਬਾਅਦ ਚੋਂ ਅੱਧ ਅੱਧ ਕਰਦੇ ਆ ਜੀ ਇਹ।
ਨਹੀਂ, ਤੁਹਾਡੇ ਕੋਲ ਪ੍ਰੂਫ ਕੀ ਹੈ ਇਹਦਾ?
ਸਾਡੇ ਕੋਲੇ ਪ੍ਰੂਫ ਜੀ ਵੀਡੀਓ ਪਈ ਹੈ ਜੀ, ਜਿੱਥੇ 3500 ਰੁਪਏ ਤਾਂ ਦੂਜੇ ਫੋਨ ਚ ਐਂਡਰੋਇਡ ਚ ਮੇਰੇ ਚ।
ਮੈਨੂੰ ਫੋਨ ਵੀਡੀਓ ਭੇਜੋਗੇ ਤੁਸੀਂ?
ਨੰਬਰ ਦਿਓ, ਮੈਂ ਸ਼ੇਅਰ ਕਰੂੰਗਾ। ਇਹ ਬੰਦੇ ਨੇ 3500 ਰੁਪਏ ਲਿਆ, ਨੋਟਾਂ ਦੇ ਨੰਬਰ ਵੀ ਮੇਰੇ ਫੋਟੋ ਕਾਪੀ ਕਰਾਏ ਹੋਏ ਆ ਜੀ। ਸਿਰਫ ਮੇਰੀ ਜ਼ਮਾਨਤ ਹੋਣੀ ਸੀ, ਮੈਂ ਤਾਂ ਰੁਕਿਆ ਸੀ। ਤੇ ਹੁਣ ਮੇਰੀ ਜ਼ਮਾਨਤ, ਮੇਰਾ ਵੱਡਾ ਭਾਈ ਅੰਦਰ ਆ, ਅੱਜ ਮੈਨੂੰ ਗਾਲ ਕੱਢਦਾ ਇਹ ਬੰਦਾ ਫੇਰ।
ਤੁਸੀਂ ਸਾਨੂੰ ਪ੍ਰੂਫ ਦਿਓ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੁਹਾਡੀ ਮਦਦ ਕਰਾਂਗੇ ਜੇ ਤੁਹਾਡੇ ਕੋਲ ਪ੍ਰੂਫ ਆ। ਇਹੋ ਜਿਹੇ ਮੁਲਾਜ਼ਮਾਂ ਨੂੰ ਅਸੀਂ ਲੈਂਦੇ ਆ ਡੱਟ ਕੇ, ਸਿੱਧੀ ਗੱਲ ਆ। ਸਾਡੇ ਲਈ ਪੁਲਿਸ ਦਾ ਕੋਈ ਨਹੀਂ। ਚੋਰ ਅਫਸਰ ਆ ਜਿਹੜਾ ਪੁਲਿਸ ਵਾਲਾ, ਉਹਨੂੰ ਅਸੀਂ ਤੁੰਨਦੇ ਆ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ ਤੁਸੀਂ ਸਾਡਾ ਮੋਬਾਈਲ ਔਨ ਕੀਤਾ।
ਸਿੱਧੀ ਗੱਲ ਆ।
ਇਹ ਬੰਦਾ ਹੁਣ ਮੈਨੂੰ ਉੱਥੇ ਬੈਠੇ ਨੂੰ, ਮੇਰੇ ਕੋਲੇ ਬੈਠਾ, ਮੈਂ ਚਾਹ ਪਿਆ ਕੇ ਲਿਆਇਆ ਮੈਨੂੰ ਉੱਥੇ ਅੰਦਰ।
ਕਿਹੜੇ ਥਾਣਾ? ਥਾਣਾ ਦੁਬਾਰਾ ਬੋਲ ਦੇ, ਹੈਲੋ, ਥਾਣਾ ਬੋਲ ਦੇ, ਕਿਹੜੇ ਥਾਣੇ ਚ ਆ ਤੇ ਨਾਂ ਦੱਸ ਦੇ।
ਜੀ, ਹੁਣ ਰਿਟਾਇਰ ਹੋ ਗਿਆ ਇਹ।
ਨਾਂ ਕੀ ਆ?
ਇਹਦਾ ਕੁਲਦੀਪ ਸਿੰਘ ASI, ਇਹਦਾ ਬੈਲਟ ਨੰਬਰ ਹੈਗਾ ਮੇਬੀ 113, ਮਤਲਬ ਸ਼ੋਰ ਨਹੀਂ ਮੈਨੂੰ। ਤੇ ਮੈਂ ਇਹ ਬੰਦੇ ਨੇ ਸ਼ਰੇਆਮ ਚੱਕ ਕੇ ਮੇਰੇ ਭਰਾ ਤੇ ਤੇ ਮੇਰੇ ਤੇ ਪਰਚਾ ਪਾਇਆ, 308 ਧਾਰਾ ਲਵਾਈ ਹੈ ਜੀ।
ਸੋ ਇਹ ਮੋਗੇ ਕਚਹਿਰੀਆਂ ਦੇ ਵਿੱਚ ਹਾਲਾਤ ਦੇਖ ਸਕਦੇ ਹੋ ਕਿਵੇਂ ਲੋਕ ਆ ਜਿਹੜੇ ਇਕੱਠੇ ਹੋਏ, ਨੌਜਵਾਨ ਮੁੰਡਾ ਵਾ, ਇਹਨਾਂ ਦੀ ਜ਼ਿੰਦਗੀ ਆ ਜਿਹੜੇ ਇਹੋ ਜਿਹੇ ਮਾੜੇ ਪੁਲਿਸ ਅਫਸਰ ਆ, ਜਿਹੜੇ ਸਾਡੇ ਚੋਰ ਆ ਸਾਡੀ ਪੁਲਿਸ ਦੇ ਵਿੱਚ ਬੈਠੇ, ਉਹ ਚੋਰ ਆ, ਇਹ ਸਾਡੇ ਇਹੋ ਜਿਹੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਖਰਾਬ ਕਰਦੇ ਆ। ਪੰਜਾਬ ਸਰਕਾਰ ਨੂੰ ਇਹੋ ਜਿਹੇ ਲੁਟੇਰੇ ਪੁਲਿਸ ਵਾਲਿਆਂ ਤੇ ਨੱਥ ਪਾਉਣੀ ਚਾਹੀਦੀ ਆ। ਸਾਰੀ ਪੁਲਿਸ ਨੂੰ ਆ ਜਿਹੜਾ ਬਦਨਾਮ ਕਰਦੇ ਆ ਜਿਹੜੇ ਇਹੋ ਜਿਹੇ ਕੁਝ ਕੁ ਅਫਸਰ ਆ ਜਿਹੜੇ। ਸੋ ਪ੍ਰੂਫ ਆ ਇਹ ਬਾਈ ਕਹਿੰਦਾ ਦਊਗਾ, ਪ੍ਰੂਫ ਵੀ ਇਹਦੇ ਨਾਲ ਆ ਜਿਹੜੇ ਆਪਾਂ ਲਾਵਾਂਗੇ। ਆਪਾਂ ਬਿਲਕੁਲ ਭਰਾ ਦਾ ਸਾਥ ਦੇਵਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖਖਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।